ਇਸ ਵੇਲੇ ਆਪਾਂ ਬਾਊਲੀ ਪਿੰਡ ਖੜੇ ਆ, ਜਿਹੜਾ ਅ, ਅਜਨਾਲਾ ਹਲਕੇ ਦਾ ਤੇ ਅੰਮ੍ਰਿਤਸਰ ਲੋਕ ਲੋਕ ਸਭਾ ਹਲਕੇ ਦਾ ਅਖੀਰਲਾ ਪਿੰਡ ਹੈ, ਦਰਿਆ ਦੇ ਨਾਲ ਨਾਲ ਘੋਨੇਵਾਲ ਤੋਂ ਬਾਅਦ ਬੌਲੀ ਵੀ, ਔਰ ਇਹ ਰਮਦਾਸ ਅ, ਡੇਰਾ ਬਾਬਾ ਨਾਨਕ ਜਾਂ ਗੁਰਦਾਸਪੁਰ ਦੇ ਨਾਲ ਲੱਗਦਾ। ਜੇ ਉਧਰ ਆਓਗੇ ਤਾਂ ਉਧਰੋਂ ਪਹਿਲਾ ਦੂਜਾ ਪਿੰਡ ਪੈਂਦਾ ਸਾਡਾ। ਇਹ ਰਾਵੀ ਦੀ ਮਾਰ ਇੱਥੇ ਵੀ ਵੱਜੀ ਆ। ਇੱਥੇ ਨੋਮਨੀ ਆ, ਤਿੰਨ ਤਰ੍ਹਾਂ ਦੀ ਮਾਰ। ਇੱਕ ਰਾਵੀ ਸਿੱਧਾ ਆਇਆ, ਇੱਕ ਨੋਮਨੀ ਰਾਹੀਂ ਆਇਆ, ਇੱਕ ਰਾਵੀ ਦਾ ਪਾਣੀ ਜਿਹੜਾ ਸੱਕੀ 'ਚ ਗਿਆ। ਸੱਕੀ ਨੇ ਅੱਗੇ ਸਾਡੇ ਨੇਪਾਲਾਂ ਨੂੰ, ਰਾਜਾ ਸਾਂਸੀ ਹਲਕੇ ਦੇ ਵਿੱਚ ਜਿਹੜੇ ਬਰਾਹ ਨੇ ਜਾਂ ਹੋਰ ਬੜੇ ਪਿੰਡ ਨੇ ਜਿਹੜੇ ਉਧਰ ਲੋਧੀ ਗੁੱਜਰ ਆ, ਕੱਕੜ ਮਾਂਝਾ, ਰਾਣੀਆਂ ਵਾ, ਉਹਨਾਂ ਤੋਂ ਉੱਥੋਂ ਤੱਕ ਮਾਰ ਮਾਰੀ ਦਰਿਆ, ਕਿਉਂਕਿ ਇਹ ਕੁਦਰਤੀ ਵਹਾਅ ਬਣੇ ਸੀ। ਪਹਿਲੋਂ ਤੇ ਨੋਮਨੀ ਨੇ ਪਾਣੀ ਡੱਕਣਾ ਹੈ, ਜੇ ਪਿੱਛੋਂ ਵੱਧ ਆ ਗਿਆ, ਜੇ ਇੱਥੋਂ ਓਵਰਫਲੋ ਹੋਇਆ ਫਿਰ ਸੱਕੀ ਨੇ ਲੈ ਕੇ ਜਾਣਾ। ਪਰ ਪਿਛਲੇ ਸਮੇਂ 'ਚ ਜਦੋਂ ਹੁਣ ਮੈਂ ਆ ਕੇ ਇੱਥੇ ਵੇਖਿਆ, ਹਜ਼ਾਰ ਏਕੜ ਫਸਲ ਇਹਨਾਂ ਦੀ ਪੂਰੇ ਤੌਰ ਤੇ ਪਾਣੀ ਲਗਾਤਾਰ ਪਿਛਲੇ ਬਾਰਾਂ ਦਿਨਾਂ ਦਾ ਖਲੋਤਾ ਆ, ਨਿਕਲਿਆ ਨਹੀਂ ਕਿਤੇ। ਜਿਵੇਂ ਅਸੀਂ ਪਿਛਲੇ ਪਿੰਡਾਂ 'ਚ ਆਏ ਆ, ਉੱਥੇ ਤੇ ਪਾਣੀ ਵਗਿਆ, ਨਿਕਲ ਗਿਆ, ਵਾਹ- ਵਹਿਣ ਬਣੇ ਨੇ, ਬਹੁਤ ਨੁਕਸਾਨ ਉੱਥੇ ਵੀ ਕੀਤਾ, ਪਰ ਇੱਥੇ ਜਿਹੜਾ ਖੜ ਗਿਆ ਉਹਨੇ ਫਸਲ ਸਾਰੀ ਗਾਲਤੀ। ਤੁਸੀਂ ਵੇਖ ਲਓ, ਹਜ਼ਾਰ ਏਕੜ ਝੋਨੇ ਦਾ ਕਿਤੇ ਵੀ ਕਲੋਜ਼ ਅਪ ਕਰਕੇ ਕੱਕਾ ਦਿਖਾ, ਕਿਤੇ ਵੀ ਝੋਨੇ ਦਾ ਸਿਰ ਨਹੀਂ ਚੁੱਕਿਆ ਜਾ ਰਿਹਾ। ਜਿੱਥੇ ਮਰਜ਼ੀ ਵੇਖ ਲਓ, ਬਾਪੂ ਜੀ ਬੈਠ ਖੜੇ ਨੇ, ਆਪ ਦੇਖ ਲਓ ਇੱਧਰ ਅੱਗੇ ਜਿੱਥੇ ਤੱਕ ਨਿਗਾਹ ਵਰਦੀ। ਸੋ ਬਹੁਤ ਬੁਰੀ ਹਾਲਤ ਹੈ। ਹਜ਼ਾਰ ਏਕੜ ਬਿਲਕੁਲ ਮਤਲਬ ਖਤਮ ਹੋ ਗਿਆ ਕੰਮ ਇੱਥੋਂ ਦਾ। ਸੋ ਇਹ ਕੱਟ ਆਫ ਹੋਣ ਕਰਕੇ ਇੱਥੇ ਆਉਣਾ ਜਾਣਾ ਬੜਾ ਔਖਾ, ਕਿਉਂਕਿ ਜਿਵੇਂ ਘੋਨੇ ਵਾਲਿਆ ਜਾਂ ਮੱਛੀ ਵਾਲਾ ਜਾਂ ਉਹਨਾਂ ਪਿੰਡਾਂ ਦੇ, ਕਿਉਂਕਿ ਮੇਨ ਰੋਡ ਦੇ ਉੱਤੇ ਨੇ ਤੇ ਲੋਕ ਸੌਖੇ ਚਲੇ ਜਾਂਦੇ। ਕੱਟ ਆਫ ਤੇ ਉਹ ਵੀ ਹੋਏ ਸੀ, ਪਰ ਉੱਥੇ ਪ੍ਰਸ਼ਾਸਨ ਨੇ ਆਪਣਾ ਹੈੱਡਕੁਆਟਰ ਬਣਾਇਆ, ਉਹਨਾਂ ਨੂੰ ਜਿਹੜਾ ਛੇਤੀ ਚਲੇ ਜਾਂਦਾ। ਪਰ ਇੱਥੇ ਇਹ ਸੱਤ ਕਿਲੋਮੀਟਰ ਕਰੀਬ ਰਮਦਾਸ ਵਾਲੇ ਬੰਨਿਓ ਪੈਣਾ ਇਹਨੇ ਅੰਦਰ, ਤੇ ਜੇ ਉਹ ਵੀ ਕੋਈ ਟਰੈਕਟਰ ਅੱਗੇ ਲੱਗੇ ਤੇ ਫੇਰ ਇੱਥੋਂ ਤੱਕ ਆਖਦਾ, ਨਹੀਂ ਤੇ ਕੱਲਾ ਬੰਦਾ ਗੱਡੀ ਚਲਾ ਕੇ ਨਹੀਂ ਤੇ ਕੋਈ ਚਾਰ ਚਾਰ ਫੁੱਟ ਪਾਣੀ ਹੈ ਕਰੀਬ, ਇੰਨਾ ਇੰਨਾ ਪਾਣੀ ਉੱਥੋਂ ਤੁਸੀਂ ਗੱਡੀ ਤੇ ਵੀ ਨਹੀਂ ਆਖਦੇ, ਟਰੈਕਟਰ ਹੀ ਸਿਰਫ ਆਉਂਦੇ ਨੇ। ਸੋ ਜਥੇਬੰਦੀਆਂ ਨੇ ਇੱਥੇ ਪਹੁੰਚ ਕੀਤੀ ਹੈ, ਕੁਝ ਜਥੇਬੰਦੀਆਂ ਇੱਥੇ ਆਈਆਂ, ਧੰਨਵਾਦ ਉਹਨਾਂ ਦਾ। ਤੇ ਇੱਥੇ ਛੱਤਾਂ ਦੀ ਵੀ ਬਹੁਤ ਪ੍ਰੋਬਲਮ ਆਈ ਹੈ। ਜਿਹੜੇ ਮਾੜੇ ਘਰ ਨੇ ਉਹ ਤਕਰੀਬਨ ਢਹਿਣ ਦੇ ਕਿਨਾਰੇ ਚਲੇ ਗਏ, ਕਿਉਂਕਿ ਹੁਣ ਇੰਨਾ ਇੰਨਾ ਚਿਰ ਪਾਣੀ ਬਾਹਰ ਖੜਾ ਆ। ਜਿੱਥੇ ਆਪਾਂ ਖੜੇ ਹਾਂ, ਸਭ ਤੋਂ ਉੱਚਾ ਥਾਂ ਆ ਪਿੰਡ ਦਾ, ਬਾਕੀ ਸਾਰਾ ਹੀ ਪਿੰਡ ਤਕਰੀਬਨ ਡੁੱਬਾ ਆ। ਸੋ ਮੈਂ ਇਹਨਾਂ ਪਿੰਡ ਵਾਲਿਆਂ ਨੂੰ ਵੀ ਯਕੀਨ ਦਿਵਾਉਣਾ ਕਿ ਅਸੀਂ ਪੂਰਨ ਤੌਰ ਤੇ ਤੁਹਾਡੀ ਜਿਹੜੀ ਗੱਲ ਅੱਗੇ ਰੱਖਾਂਗੇ। ਇੱਥੇ ਜਿਹੜੀ ਸਭ ਤੋਂ ਵੱਡੀ ਮਾਰ ਮੈਂ ਇੱਕ ਦੱਸ ਦਿਆਂ ਕਿ ਨੋਮਣੀ ਦੇ ਉੱਤੇ ਪੁਲ ਲੰਘਦਾ ਆ ਛੋਟੀ ਨਹਿਰ ਦਾ, ਜਿਹੜਾ ਸਿੰਜਾਈ ਨਹਿਰ ਹੈ ਸਿੰਘਪੁਰੇ ਦੇ ਲਾਗੋਂ, ਹਾਂਜੀ।
ਸਿੰਘਪੁਰੇ ਪਿੰਡ ਦਾ,
ਉੱਥੇ ਪੰਜਾਹ ਕਿ ਸੱਠ ਮੱਝਾਂ ਵੀ ਮਰੀਆਂ ਸੀ ਗੁੱਜਰਾਂ ਦੀਆਂ ਇੱਕ ਵਾਰੀ, ਬੜੀ ਹਾਈਲਾਈਟ ਖਬਰ ਹੋਈ ਸੀ।
ਪਰੋਂ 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 ਦੀ ਗੱਲ ਪਰੋਂ ਤੇ ਭਰਾ ਭਰਾ ਕੇ ਪਰੋਂ ਇੱਥੇ।
ਪਰ ਉਹਦੀ ਤਾਂ ਪਰ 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 ਵੇਖ ਲਓ, ਦੋ ਸਾਲ ਪਹਿਲਾਂ ਜੇ ਮਰੀਆਂ ਵੀ ਆ ਤੇ ਕਿਸੇ ਨੇ ਨੋਟਿਸ ਨਹੀਂ ਲਿਆ। ਸਾਡੀ ਬਦਕਿਸਮਤੀ ਕੀ ਹੈ, ਬੰਦੇ ਮਰ ਜਾਣ ਤਾਂ ਵੀ ਅਸੀਂ ਉਦਾਂ ਦੇ, ਜਾਨਵਰ ਮਰ ਜੇ ਤਾਂ ਵੀ ਅਸੀਂ ਉਦਾਂ ਦੇ, ਕੋਈ ਅਸਰ ਨਹੀਂ ਪੈਂਦਾ। ਤੇ ਪੁੱਛਿਆ ਜਾਵੇ ਅਫਸਰਾਂ ਨੂੰ ਪੁ- ਧਿਆਨ ਨਾਲ ਵੀ ਇਹ ਕੌਣ ਜ਼ਿੰਮੇਵਾਰ ਸੀ ਜਿਹਨੂੰ ਪੰਜਾਹ ਮੱਝਾਂ ਮਰੀ ਤੋਂ ਬਾਅਦ ਜਿਹੜਾ ਅੱਜ ਜਾਗਿਆ ਨਹੀਂ, ਜਿਹਨੇ ਉਹ ਪੁਲ ਠੀਕ ਨਹੀਂ ਕੀਤਾ। ਅੱਜ ਉਸੇ ਪੁਲ ਕਰਕੇ ਆਹ ਇਲਾਕਾ ਡੁੱਬਿਆ ਹੈ।
ਇਹ ਕਦੋਂ ਤੱਕ ਜਵਾਬਦੇਹੀ ਬਣਾਵਾਂਗੇ? ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿੰਦਾ, ਕਦੋਂ ਇਹਨਾਂ ਦੇ ਅਸਤੀਫੇ ਲਓਗੇ, ਕਦੋਂ ਸਸਪੈਂਡ ਕਰੋਗੇ ਇਹਨਾਂ ਨੂੰ? ਆ ਕੌਣ ਜ਼ਿੰਮੇਵਾਰ ਹੈ ਹਜ਼ਾਰ ਏਕੜ ਦਾ? ਕੌਣ ਜ਼ਿੰਮੇਵਾਰ ਹੈ ਜਿਹੜੇ ਲੋਕ ਰੁੜ ਗਏ ਰਾਵੀ ਦੇ ਨਾਲ ਸਾਰੇ? ਸਿਰਫ ਤੇ ਸਿਰਫ ਅਫਸਰਸ਼ਾਹੀ ਦੀ ਜਿਹੜੀ ਨਿਕੰਮੀ ਸੋਚ, ਭ੍ਰਿਸ਼ਟਾਚਾਰੀ ਸੋਚ ਆ, ਉਹਦੇ ਕਰਕੇ ਡੁੱਬਣ ਡਏ ਆ ਅਸੀਂ। ਮੈਂ ਹੁਣ ਤੁਹਾਨੂੰ ਦੱਸਦਾ, ਵੇਖਿਆ ਨਹੀਂ ਜਾਂਦਾ, ਜੀ ਨਹੀਂ ਕਰਦਾ ਬੋਲਣ ਨੂੰ, ਪਰ ਰਹੀ ਰਹੀਏ ਕਿੱਦਾਂ ਹੁਣ? ਬਾਰ-ਬਾਰ ਲੋਕੀ ਕਹਿੰਦੇ ਬੋਲੋ ਨਾ, ਕੀ ਕਰੀਏ ਹੁਣ ਫਿਰ? ਆ ਪੰਜਾਹ ਮੱਝਾਂ ਗੁ- ਗੁਜ਼ਰੀਆਂ ਸੀ। ਬੰਦੇ ਮਰ ਜਾਣ ਸ਼ਰਾਬ ਪੀ ਕੇ ਤਾਂ ਇਹਨਾਂ ਤੇ ਕੋਈ ਅਸਰ ਨਹੀਂਗਾ, ਡੰਗਰ ਮਰ ਜੇ ਤਾਂ ਇਹਨਾਂ ਤੇ ਕੋਈ ਅਸਰ ਨਹੀਂਗਾ। ਅਸਰ ਹੋਣੇ ਕਿੱਦਣ ਆ? ਜਦੋਂ ਸਾਰੇ ਮਰ ਜਾਓਗੇ। ਇਹ ਮਰਨ ਵਾਲਾ ਡੁੱਬਣ ਵਾਲੇ ਹਾਲ ਤੁਸੀਂ ਕਰਤੇ ਸਾਡੇ ਪੰਜਾਬ ਦੀ। ਔਰ ਭ੍ਰਿਸ਼ਟ ਅਫਸਰਸ਼ਾਹੀ ਤੇ ਕੁਝ ਭ੍ਰਿਸ਼ਟ ਨੇਤਾ ਇਹਨਾਂ ਦੇ ਗ- ਅਹ ਮਤਲਬ ਜ਼ਿੰਮੇਵਾਰ ਨੇ ਇਹ ਸਾਰੇ ਕੰਮ ਦੇ, ਨਹੀਂ ਤਾਂ ਅੱਜ ਸਸਪੈਂਡ ਕੀਤੇ ਹੁੰਦੇ ਸਾਰੇ, ਵਿੱਚੇ ਸੈਕਟਰੀ ਤੋਂ ਲੈ ਕੇ ਥੱਲੇ ਤੱਕ, ਵੀ ਖਲਾਈ ਕਿਉਂ ਨਹੀਂ ਹੋਈ? ਨੋਮਨੀ ਕਿਸੇ ਨੇ ਵਲੀ ਹੱਥ ਕਿੰਨੇ ਕਿੰਨੇ ਖਾਲੀ ਕਰਾਉਣੀ ਆ? ਇਹਨਾਂ ਕਰਾਉਣੀ ਆ ਵਿਚਾਰਿਆਂ ਨੇ? ਇਹ ਲੜਨ ਜੋਗੇ ਹੈਗੇ ਆ? ਸੱਕੀ ਵਲੀ ਆ ਲੋਕਾਂ ਦੀ, ਕਿੰਨੇ ਖਾਲੀ ਕਰਾਉਣੀ ਆ? ਕੋਈ ਖਲਾਈ ਨਹੀਂ ਹੋਈ। ਖਲਾਈ ਦੇ ਨਾਂ ਤੇ ਸਿਰਫ ਚਾਰ ਦਿਨ ਅਹ, ਡਿਚ ਚੱਲਦੀ ਹੈ, ਜੇਸੀਬੀ ਆ ਕੇ ਪੋਕਲੇਨ ਤੇ ਬਸ ਖਤਮ। ਰੇਤਾ ਕੱਢਣ ਦਾ ਤੁਹਾਨੂੰ ਪਤਾ ਉਹ ਕਿੱਦਾਂ ਨਿਕਲੀ, ਤੁਹਾਨੂੰ ਖਲਾਈ ਦਾ ਨਹੀਂ ਪਤਾ। ਅੱਜ ਡੁੱਬੇ ਆ। ਗੁਰੂ ਰਾਮ- ਬਾਬਾ ਬੁੱਢਾ ਸਾਹਿਬ ਦੀ ਧਰਤੀ ਤੇ ਬਹੁਤ ਵੱਡਾ ਤੁਸੀਂ ਕਹਿਰ ਕੀਤਾ। ਮੈਂ ਤੁਹਾਨੂੰ ਦੱਸਾਂ, ਇਹਦੇ ਤੁਹਾਨੂੰ ਦੇਣੀਆਂ ਪੈਣੀਆਂ, ਇਹ ਗੱਲ ਸਾਫ਼ ਰੱਖ ਲਿਓ। ਜਿੰਨੇ ਜਿੰਨੇ ਵੀ ਇਹ ਬੰਨਾਂ ਚੋਂ ਪੈਸੇ ਖਾਦੇ ਆ, ਜਿੰਨੇ ਜਿੰਨੇ ਵੀ ਖਲਾਈ ਦੇ ਪੈਸੇ ਖਾਦੇ ਆ, ਜਿੰਨਾ ਜਿੰਨਾ ਵੀ ਇੱਥੋਂ ਰੇਤਾ ਪੁੱਟੀ ਆ, ਤੁਸੀਂ ਦੇਖਿਓ ਹੁੰਦਾ ਕੀ ਹੈ ਤੁਹਾਡੇ ਨਾਲ, ਬਚਣਾ ਨਹੀਂ ਕਿਸੇ ਨੇ। ਇਹ ਸਾਰੇ ਜੋ ਵੀ ਅੱਜ ਵਾਪਰਿਆ, ਤੁਸੀਂ ਸਾਰੇ ਲੋਕ ਜ਼ਿੰਮੇਵਾਰ ਜੇ ਇਸ ਚੀਜ਼ ਦੇ।